ਪਾਣੀ ਆ ਤਾਂ ਪ੍ਰਾਣੀ ਆ, ਨਹੀਂ ਤਾਂ ਖਤਮ ਕਹਾਣੀ ਆ। ਪੰਜਾਬ ਪਾਣੀਆਂ ਦੇ ਨਾਮ ਦੇ ਉੱਤੇ ਪੰਜਾਬ ਦਾ ਨਾਮ, ਪਾਣੀ ਮੁੱਕਦੇ ਜਾ ਰਿਹਾ, ਪਾਣੀ ਸੁੱਕਦੇ ਜਾ ਰਿਹਾ। ਤੇ ਜਿਸ ਤਰ੍ਹਾਂ ਦਾ ਵਿਦਵਾਨਾਂ ਦਾ ਜਾਂ ਸੈਂਟਰਲ ਵਾਟਰ ਬੋਰਡ ਦੀ ਰਿਸਰਚ ਹੈ, 2039 ਤੱਕ 1000 ਫੁੱਟ ਤੇ ਪਾਣੀ ਜਾਣ ਦੀ ਉਹਨਾਂ ਨੇ ਜਿਹੜੀ ਹੈ ਗੱਲ ਕਹੀ ਆ, ਇਹ ਬੜੀ ਪੰਜਾਬ ਵਾਸਤੇ ਬੜੀ ਤਰਾਸਦੀ ਤੇ ਦੁੱਖ ਦੀ ਗੱਲ ਆ। ਜੇ ਪਾਣੀ ਨਹੀਂ ਬਚਾਵਾਂਗੇ ਤੇ ਸਾਡਾ ਭਵਿੱਖ ਨਹੀਂ ਬਚੂਗਾ। ਇਸ ਵਾਸਤੇ ਪਾਣੀ ਨੂੰ ਬਚਾਉਣ ਵਾਸਤੇ ਸਾਨੂੰ ਸਾਡਾ ਖੇਤੀ ਪ੍ਰਧਾਨ ਮੁਲਕ ਆ ਪੰਜਾਬ, ਖੇਤੀ ਦੇ ਉੱਤੇ ਅਸੀਂ ਜਿਹੜਾ ਹੈ ਸਭ ਤੋਂ ਵੱਧ ਪਾਣੀ ਜਿਹੜਾ ਹੈ ਖਰਚ ਕਰ ਰਹੇ ਹਾਂ। ਸੋ ਅੱਜ ਲੋੜ ਹੈ ਕਿ ਕਿਸਾਨਾਂ ਨੂੰ ਜਾਗਰੂਕ ਹੋਣ ਦੀ ਲੋੜ ਕਿ ਪਾਣੀ ਨੂੰ ਅਸੀਂ ਬਚਾਈਏ। ਅਸੀਂ ਲਗਾਤਾਰ ਉਹ ਫਸਲਾਂ ਬੀਜ ਰਹੇ ਹਾਂ ਜਿਹੜੀਆਂ ਜ਼ਿਆਦਾ ਪਾਣੀ ਲੈਂਦੀਆਂ। ਅੱਜ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ, ਅਸੀਂ ਉਹਨੂੰ ਧਾਰਨ ਕਰ ਲਈਏ। ਉਹ ਸਾਡੇ ਸਾਰੀ ਮਨੁੱਖਤਾ ਵਾਸਤੇ, ਸਾਰੀ ਸ੍ਰਿਸ਼ਟੀ ਵਾਸਤੇ ਤੇ ਜਿਹੜਾ ਹੈ ਕੁਦਰਤ ਨੂੰ ਬਚਾਉਣ ਵਾਸਤੇ ਇਹ ਤੋਂ ਵੱਡਾ ਕੁਝ ਨਹੀਂ ਹੋ ਸਕਦਾ। ਗੁਰੂ ਪਾਤਸ਼ਾਹ ਨੇ ਸਾਨੂੰ ਪਹਿਲਾ ਸ਼ਲੋਕ ਉਚਾਰਨ ਕੀਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਹਵਾ, ਪਾਣੀ, ਧਰਤੀ, ਇਹ ਤਿੰਨ ਇਹੋ ਜਿਹੇ ਤੱਤ ਆ ਜਿਨ੍ਹਾਂ ਦੇ ਨਾਲ ਜਿਹੜੇ ਪੰਜਾਂ ਤੱਤਾਂ ਦਾ ਸਾਡਾ ਸਰੀਰ ਆ, ਜੇਕਰ ਇਹਨਾਂ ਤੱਤਾਂ ਦੇ ਉੱਤੇ ਕੋਈ ਅਸਰ ਪੈਂਦਾ ਤੇ ਉਹਦਾ ਸਾਡੇ ਸਰੀਰ ਦੇ ਉੱਤੇ ਵੀ ਅਸਰ ਪੈਂਦਾ। ਸੋ ਇਸ ਵਾਸਤੇ ਗੁਰੂ ਪਾਤਸ਼ਾਹ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਬਾਣੀ ਕਹਿੰਦੀ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਜਿਸ ਧਰਤੀ ਤੇ ਵੀ ਰਹਿ ਰਹੇ ਹਾਂ, ਸਾਡਾ ਫਰਜ਼ ਬਣਦਾ ਉੱਥੇ ਦੇ ਹਵਾ, ਪਾਣੀ ਤੇ ਧਰਤੀ ਦੀ ਸੰਭਾਲ ਕਰਨੀ। ਜੇ ਅਸੀਂ ਉਹ ਸੰਭਾਲ ਲਵਾਂਗੇ ਤੇ ਸਮਝ ਲਓ ਸਾਡਾ ਭਵਿੱਖ ਸੰਭਾਲਿਆ ਗਿਆ। ਅਸੀਂ ਪੈਸਾ ਇਕੱਠੇ ਕਰਨ ਦੀ ਹੋੜ ਵਿੱਚ ਲੱਗੇ ਹੋਏ ਹਾਂ, ਪਰ ਜੋ ਕੁਦਰਤ ਦੀਆਂ ਜਿਹੜੀਆਂ ਨਿਆਮਤਾਂ, ਜਿਹਦੇ ਨਾਲ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਤੇ ਅਸੀਂ ਆਪ ਸੁਖੀ ਰਹਿ ਸਕਦੇ ਹਾਂ, ਉਹਨਾਂ ਨੂੰ ਅਸੀਂ ਵਿਗਾੜ ਰਹੇ ਹਾਂ। ਸੋ ਪਾਣੀ ਜਿਹੜਾ ਹੈ, ਇਹਨੂੰ ਬਚਾਉਣ ਦੀ ਲੋੜ ਆ। ਜਿਹੜਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ, ਵਿਗਿਆਨੀਆਂ ਨੂੰ ਵੀ ਬੇਨਤੀ ਕਰਾਂਗੇ, ਕਿਸਾਨ ਜਿਹੜੇ ਹੈ ਡ੍ਰਿਪ ਸਿਸਟਮ, ਫੁਆਰਾ ਸਿਸਟਮ ਇੱਧਰ ਨੂੰ ਚੱਲਣ ਕਿ ਅਸੀਂ ਘੱਟ ਤੋਂ ਘੱਟ ਫਲੱਡ ਕਰਕੇ ਜਿਹੜਾ ਅਸੀਂ ਝੋਨਾ ਲਾਉਂਦੇ ਜਾਂ ਫਸਲਾਂ ਬੀਜਦੇ ਹਾਂ, ਉਹ ਉਹਨਾਂ ਨੂੰ ਅਸੀਂ ਬੰਦ ਕਰੀਏ। ਇਜ਼ਰਾਈਲ ਦੇ ਵਿੱਚ ਥੋੜ੍ਹੇ ਸੀਮਤ ਪਾਣੀ ਦੇ ਨਾਲ ਉਹ ਖੇਤੀ ਕਰ ਰਹੇ ਆ ਤੇ ਸਾਡੇ ਕੋਲ ਪਾਣੀਆਂ ਦੀ ਧਰਤੀ ਹੋਣ ਦੇ ਬਾਵਜੂਦ ਵੀ ਅਸੀਂ ਪਾਣੀ ਮੁਕਾ ਲਿਆ। ਸੋ 4.75 ਲੱਖ ਮੋਟਰ ਜਿਹੜੀ ਹੈਗੀ ਆ ਪਾਣੀ ਕੱਢ ਕੇ ਖੇਤੀ ਨੂੰ ਲਾ ਰਹੀ ਹੈ, ਪਰ ਧਰਤੀ ਵਿੱਚ ਪਾਣੀ ਵਾਪਸ ਨਹੀਂ ਜਾ ਰਿਹਾ। ਸਾਡੇ ਛੱਪੜ, ਡਰੇਨਾਂ, ਇਹ ਸਾਰਿਆਂ ਦੇ ਸਾਰੇ ਚੋਕ ਹੋ ਗਏ ਆ। ਛੱਪੜਾਂ ਦੇ ਵਿੱਚ ਪਾਣੀ ਰੀਚਾਰਜ ਨਹੀਂ ਹੋ ਰਿਹਾ। ਡਰੇਨਾਂ ਜਿਹੜੀਆਂ ਹੈਗੀਆਂ ਉਹ ਪਾਣੀ ਨੂੰ ਡਰੇਨ ਕਰ ਰਹੀਆਂ, ਜਿਹੜੀਆਂ ਡਰੇਨਾਂ ਕਿਸੇ ਵੇਲੇ ਜਿਹੜੀਆਂ ਉਹ ਜਿਨ੍ਹਾਂ ਏਰੀਆ ਦੇ ਵਿੱਚ ਸੇਮ ਸੀ, ਪਾਣੀ ਉਸ ਵੇਲੇ ਡਰੇਨ ਕਰ ਦਿੱਤਾ। ਅੱਜ ਸਾਡਾ 200 ਫੁੱਟ ਪਾਣੀ ਥੱਲੇ ਆ, ਤਾਂ ਵੀ ਸਾਡੀ ਰੇਨ ਜਿਹੜੀ ਹੈ ਉਹ ਡਰੇਨ ਹੋ ਰਹੀ ਹੈ, ਪਾਣੀ ਜਿਹੜਾ ਹੈਗਾ ਉਹ ਇਲਾਕੇ ਚੋਂ ਨਿਕਲ ਜਾਂਦਾ। ਉਹਨਾਂ ਚੈੱਕ ਡੈਮ ਬਣਾ ਕੇ ਪਾਣੀ ਨੂੰ ਰੋਕਣਾ ਚਾਹੀਦਾ, ਉਹਨਾਂ ਨੂੰ ਸਾਫ਼ ਕਰਨਾ ਚਾਹੀਦਾ। ਧਰਤੀ ਥੱਲੜੇ ਜਿਹੜੇ ਹੈਗੇ ਆ ਰੋਮ ਖੋਲ੍ਹਣੇ ਚਾਹੀਦੇ ਆ ਤਾਂ ਕਿ ਰੇਤਾ ਤਿੱਕਰ ਉਹ ਪਾਣੀ ਜਾਵੇ, ਸੱਤ ਦਾ ਪਾਣੀ ਧਰਤੀ ਥੱਲੇ ਆਵੇ। ਅਸੀਂ ਇੱਕ ਸੀਚੇਵਾਲ ਮਾਡਲ ਸ਼ੁਰੂ ਕੀਤਾ ਰੀਚਾਰਜ ਵਾਸਤੇ। ਉਹ ਮਾਡਲ ਬਣਾ ਕੇ ਤੁਸੀਂ ਖੇਤ ਦਾ ਪਾਣੀ ਆਪਣੇ ਖੇਤ ਦੇ ਵਿੱਚ ਜਿਹੜਾ ਹੈ ਉਹ ਚਾਹੇ ਬਾਰਿਸ਼ ਦਾ ਪਾਣੀ ਹੋਵੇ ਉਹਨੂੰ ਵੀ ਪਾ ਸਕਦੇ ਆ, ਜਾਂ ਪਾਣੀ ਖੇਤੀ ਨੂੰ ਵੱਧ ਲੱਗ ਗਿਆ ਉਹ ਵੀ ਜਿਹੜਾ ਹੈਗਾ ਦੁਬਾਰਾ ਧਰਤੀ ਚੱਲ ਜਾਵੇ ਤਾਂ ਕਿ ਫਸਲ ਦਾ ਵੀ ਨੁਕਸਾਨ ਨਾ ਹੋਵੇ ਤੇ ਪਾਣੀ ਬਚ ਵੀ ਜਾਵੇ। ਸੋ ਪਾਣੀ ਨੂੰ ਜਿੰਨਾ ਬਚਾਵਾਂਗੇ, ਇਹ ਤਾਂ ਹੀ ਜਿਹੜਾ ਹੈਗਾ ਅਸੀਂ ਖੇਤੀ ਨੂੰ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਪਾਣੀ ਹੈ ਤਾਂ ਪ੍ਰਾਣੀ ਹੈ, ਨਹੀਂ ਤਾਂ ਖਤਮ ਕਹਾਣੀ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਜੀਵਨ ਦੇ ਵਿੱਚੋਂ ਪਾਣੀ ਨੂੰ ਕੱਢ ਦਈਏ ਤੇ ਸਾਰੀ ਹਰਿਆਲੀ ਜਿਹੜੀ ਹੈ, ਕੁਛ ਵੀ ਕਿਤੇ ਵੀ ਨਹੀਂ, ਕੁਛ ਨਹੀਂ ਦਿਸੂਗਾ। ਸੋ ਇਸ ਵਾਸਤੇ ਪਾਣੀ ਨੂੰ ਬਚਾਉਣ ਵਾਸਤੇ ਵੇਦ ਸ਼ਾਸਤਰ ਸਾਡੇ ਗੁਰੂਆਂ ਨੇ ਉਪਦੇਸ਼ ਦਿੱਤਾ ਕਿ ਇਹਨਾਂ ਦੇ ਨਾਲ ਸਾਡਾ ਪਿਤਾ ਵਾਲਾ ਰਿਸ਼ਤਾ, ਹਵਾ ਨਾਲ ਗੁਰੂ ਵਾਲਾ ਤੇ ਧਰਤੀ ਨਾਲ ਮਾਂ ਵਾਲਾ ਰਿਸ਼ਤਾ। ਜੇ ਅਸੀਂ ਰਿਸ਼ਤਾ ਅਪਣਾਵਾਂਗੇ ਤੇ ਤਾਂ ਹੀ ਅਸੀਂ ਇਹ ਧਰਤੀ ਦੇ ਪੁੱਤ ਕਹਾਵਾਂਗੇ, ਤਾਂ ਹੀ ਅਸੀਂ ਕਿਸਾਨ ਆ, ਜੇ ਪਾਣੀ, ਹਵਾ ਤੇ ਧਰਤੀ ਨੂੰ ਬਚਾਉਣ ਦੀ ਯਤਨ ਕਰਾਂਗੇ। ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਹੈ ਇਹ ਤਿੰਨੇ ਚੀਜ਼ਾਂ ਬਚਾਉਣੀਆਂ ਬਹੁਤ ਜ਼ਰੂਰੀ ਹੈ। ਸੋ ਤਾਂ ਹੀ ਜਿਹੜਾ ਹੈਗਾ ਸਾਡਾ ਪੰਜਾਬ, ਸਾਡਾ ਮੁਲਕ ਹੀ ਨਹੀਂ, ਸਾਰਾ ਵਿਸ਼ਵ ਜਿਹੜਾ ਹੈ ਉਹ ਪੋਲੂਸ਼ਨ ਦੀ ਮਾਰ ਤੋਂ ਤੇ ਪਾਣੀਆਂ ਦੇ ਸੰਕਟ ਤੋਂ ਬਚ ਸਕਦਾ।